ਕਿ ਲੰਘਿਆ ਵੇਲਾ ਮੁੜ ਕੇ ਹੱਥ ਨਾ ਆਉਂਦਾ ਏ, ਆਏ ਦਿਨ ਸੜਕਾਂ ਤੇ ਐਨੇ ਹਾਦਸੇ ਹੁੰਦੇ ਨੇ ਕਿ ਦਿਲ ਦਹਿਲ ਜਾਂਦਾ ਏ, ਦਿਲ ਦਹਿਲ ਜਾਂਦਾ ਏ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਮਹਾਲੋਂ ਬਾਈਪਾਸ ਕੋਲ ਖੜੇ ਹਾਂ ਔਰ ਬੀਤੀ ਰਾਤ ਇੱਥੇ ਅਜਿਹਾ ਹਾਦਸਾ ਹੋਇਆ ਕਿ ਜਿਸ ਨੇ ਸਾਰਿਆਂ ਦਾ ਦਿਲ ਜਿਹੜਾ ਉਹ ਦਹਿਲਾ ਦਿੱਤਾ ਹੈ। ਲੂੰ ਕੰਡੇ ਖੜੇ ਹੋ ਜਾਂਦੇ ਔਰ ਮਨ ਵਿੱਚ ਜਿਹੜੀ ਪਰੇਸ਼ਾਨੀ ਉੱਠਦੀ ਹੈ। ਔਰ ਹਾਦਸੇ ਤੋਂ ਬਾਅਦ ਆਹ ਤੁਸੀਂ ਤਸਵੀਰਾਂ ਦੇਖ ਲਓ ਕਿ ਇਹ ਬੈਂਸ ਸਾਹਿਬ ਆਪਣੇ ਵੀਰਾਂ ਦੇ ਨਾਲ ਜਿਹੜੇ ਆ ਇੱਥੇ ਹੁਣ ਇੱਕ ਤਰੀਕੇ ਦੀ ਆ ਪੱਟੀ ਵੀ ਲਾ ਲਿਆ, ਲਾਲ ਰੰਗ ਦੀ ਜਿਹੜੀ ਪੱਟੀ ਲਾ ਰਿਹਾ ਤਾਂ ਜੋ ਦੂਰੋਂ ਅੰਦਾਜ਼ਾ ਹੋ ਜਾਵੇ, ਕੋਈ ਹਾਦਸਾ ਨਾ ਹੋਵੇ। ਜਿਹੜੀ ਰੇਡੀਅਮ ਦੀ ਇਹ ਪੱਟੀ ਲਾ ਰਹੇ ਆ ਤਾਂ ਜੋ ਦੂਰੋਂ ਅੰਦਾਜ਼ਾ ਹੋ ਸਕੇ। ਲੇਕਿਨ ਬੀਤੀ ਰਾਤ ਇੱਥੇ ਇੱਕ ਵਿਅਕਤੀ, ਪ੍ਰਵਾਸੀ ਵਿਅਕਤੀ ਜੋ ਕਿ ਪੈਦਲ ਆ ਰਿਹਾ ਸੀ, ਉਸ ਦੇ ਉੱਤੇ ਪਹਿਲਾਂ ਇੱਕ ਗੱਡੀ ਚੜ੍ਹਦੀ ਹੈ, ਫਿਰ ਦੂਜੀ, ਫਿਰ ਤੀਜੀ। ਸੜਕ ਜਿਹੜੀ ਆ ਖੂਨ ਨਾਲ ਭਰੀ ਪਈ ਹੈ, ਖੂਨੋਂ ਖੂਨ ਸੜਕ ਹੋ ਜਾਂਦੀ ਹੈ। ਹਾਦਸਾ ਕਿਵੇਂ ਹੋਇਆ, ਵੀਰ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ। ਬਾਈ ਜੀ, ਕੀ ਨਾਮ ਕੀ ਤੁਹਾਡਾ ਜੀ?
ਜਗਤਾਰ ਮੇਰਾ ਨਾਮ ਹੈ ਜੀ।
ਜਗਤਾਰ ਜੀ, ਕੱਲ੍ਹ ਰਾਤੀ ਇੱਥੇ ਹੋਇਆ ਕੀ ਜੀ?
ਹਾਂ ਭਾਜੀ, ਹੋਟਲ ਆ ਸਾਹਮਣੇ ਮੇਰਾ, ਮੈਂ ਅੱਜ ਕੰਮ ਕਰਦਾ ਸੀ ਰਾਤ ਕਿਚਨ ਦੇ ਵਿੱਚ।
ਜੀ
ਰਾਤ ਖੜਾਕਾ ਹੋਇਆ ਬੜੀ ਜ਼ੋਰ ਨਾਲ ਤੇ ਮੈਂ ਮੁੰਡਿਆਂ ਨੂੰ ਕਿਹਾ ਵੀ ਬਾਹਰ accident ਹੋ ਗਿਆ ਕੋਈ।
ਜੀ
ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਬੰਦਾ ਉਹ ਪੁਆਇੰਟ ਤੇ ਉੱਥੇ ਡਿੱਗਿਆ ਪਿਆ ਸੀਗਾ।
ਅੱਛਾ ਜੀ।
ਤੇ ਆਪਣੇ ਆਂਢੇ ਮੁੰਡੇ ਦੁਕਾਨਾਂ ਵਾਲੇ ਸਾਰੇ ਇਕੱਠੇ ਹੋ ਗਏ। ਅਸੀਂ ਕਿਹਾ ਵੀ ਚਲੋ ਜਾ ਕੇ ਉਹਨੂੰ ਜਾ ਕੇ ਸਾਈਡ ਤੇ ਕਰੀਏ। ਮਤਲਬ ਅਸੀਂ ਇੱਦਾਂ ਖੜ੍ਹੇ ਹਾਂ ਤਾਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ, ਗੱਡੀਆਂ ਦੀ ਲਾਈਨ ਹੀ ਨਹੀਂ ਟੁੱਟੀ, ਤਾਂ ਸਾਨੂੰ ਸੜਕ ਕ੍ਰੋਸ ਕਰਨੇ ਨੂੰ ਟਾਈਮ ਹੀ ਨਹੀਂ ਮਿਲਿਆ, ਟਾਈਮ ਹੀ ਨਹੀਂ ਮਿਲਿਆ।
ਕ੍ਰਾਸ ਨਹੀਂ ਕ੍ਰਾਸ ਨਹੀਂ ਕਰ ਰਹੀ।
ਇੰਨੇ ਚੋਂ ਪਿੱਛੋਂ ਇੱਕ ਗੱਡੀ ਹੋਰ ਆ ਗਈ, ਉਹਨੇ ਉਹਦੇ ਵਿੱਚ ਟੱਕਰ ਮਾਰੀ, ਉਹਨੇ ਚੱਕ ਕੇ ਇੱਥੇ ਮਾਰਿਆ।
ਓਏ ਹੋਏ ਹੋਏ।
ਤੇ ਜਦ ਤੱਕ ਅਸੀਂ ਪਹੁੰਚਣ ਵਾਲੇ, ਇੱਕ ਗੱਡੀ ਹੋਰ ਆਈ, ਉਹਨੇ ਟੱਕਰ ਮਾਰੀ, ਉਹ ਬੰਦਾ ਚੱਕ ਕੇ ਇੱਧਰ ਮਾਰਿਆ, ਬੰਦਾ ਮੌਕੇ ਤੇ ਹੀ ਡੈੱਡ ਹੋ ਗਿਆ ਭਾਜੀ।
ਅੱਛਾ, ਗੱਡੀਆਂ ਦੀ ਸਪੀਡ ਵੀ ਬਹੁਤ ਜ਼ਿਆਦਾ ਔਰ ਮੈਂ ਦੇਖ ਪਾ ਰਿਹਾ ਕਿ ਸਟਰੀਟ ਲਾਈਟ ਕੋਈ ਹੈ ਹੀ ਨਹੀਂ,
ਕੁਛ ਨਹੀਂ ਹੈਗਾ ਭਾਜੀ, ਇਹ ਬਾਰ-ਬਾਰ ਮੰਗ ਰੱਖੀ ਆ, ਸਾਨੂੰ ਨਹੀਂ ਪਤਾ ਸਾਡੀਆਂ ਪਹਿਲੀਆਂ ਪੰਚਾਇਤਾਂ ਨੇ ਜਾਂ ਕਿੱਦਾਂ ਵੀ ਰੱਖੀ। ਅਸੀਂ ਆਪਣੇ ਤੌਰ ਤੇ ਵੀ ਗਏ ਆ, ਪਿੰਡ ਦੀਆਂ ਪੰਚਾਇਤਾਂ ਨੇ ਵੀ ਕੀਤਾ ਆ ਵੀ ਇੱਥੇ ਲਾਈਟਾਂ ਦੀ ਬੜੀ ਵੱਡੀ ਜ਼ਰੂਰਤ ਆ, ਤੇ ਐਪਲੀਕੇਸ਼ਨਾਂ ਵੀ ਦਿੱਤੀਆਂ ਵੀ ਬੱਚੇ ਵੀ ਸਵੇਰ ਦੇ ਟਾਈਮ, ਛੁੱਟੀ ਦੇ ਟਾਈਮ ਸਕੂਲੋਂ ਆਉਂਦੇ ਜਾਂਦੇ ਆ, ਕ੍ਰੋਸ ਕਰਦੇ, ਇੰਨੀ ਕੁ ਦਿੱਕਤ ਆਉਂਦੀ ਆ ਜੀ।
ਕ੍ਰਾਸ ਕਰਦੇ ਆ।
ਤੇ ਅਸੀਂ ਜਿੰਨਾ ਝੂਠ ਬੋਲੀਏ ਤੁਸੀਂ ਛੱਡ ਦਿਓ ਗੱਲ ਜੀ। ਪ੍ਰਸ਼ਾਸਨ ਨੂੰ ਕਈ ਵਾਰ ਐਪਲੀਕੇਸ਼ਨਾਂ ਦਿੱਤੀਆਂ, ਮੇਰੇ ਕੋਲ ਹਾਲੇ ਵੀ ਰਿਟਰਨ ਦੇ ਵਿੱਚ ਪਈਆਂ ਹੋਣੀਆਂ, ਸਾਈਨ ਕਰਾਏ ਵਾ ਤੇ ਕਮ ਸੇ ਕਮ ਜਿਹੜੇ ਬੱਚੇ ਲੰਘਦੇ ਉਹਨਾਂ ਵਾਸਤੇ ਦੋ ਡਿਊਟੀ ਟ੍ਰੈਫਿਕ ਵਾਲਿਆਂ ਦੀ ਲਾ ਦਿਓ ਸਕੂਲ ਟਾਈਮ, ਛੁੱਟੀ ਟਾਈਮ, ਪਰ ਹਾਲੇ ਤੱਕ ਕੋਈ ਹੱਲ ਨਹੀਂ ਹੋ ਸਕਿਆ। ਮੇਰਾ ਖਿਆਲ ਆ ਭਾਜੀ ਅਸੀਂ ਦੋ ਕੁ ਸਾਲਾਂ 'ਚ ਪੱਚੀ ਤੀਹ accident ਦੇਖ ਲਏ ਆ, ਜਿਹਦੇ ਵਿੱਚੋਂ ਜ਼ਿਆਦਾਤਰ ਮੌਤਾਂ ਹੀ ਹੋਈਆਂ ਇੱਥੇ
ਆਓ ਇੱਥੇ ਹੋਰ ਕੁਝ ਨਹੀਂ ਕਰਨਾ, ਬੈਰੀਗੇਡ ਹੀ ਲਾ ਦਿਓ ਪਿੱਛੇ, ਕੁਛ ਕਰ ਦਿਓ।
ਭਾਜੀ। ਕੁਛ ਤਾਂ ਕੁਛ ਤਾਂ ਕਰਨੀ ਜੀ, ਕੁਛ ਤਾਂ ਕਰੋ ਜੀ, ਪਰ ਹੈ ਨਹੀਂ ਜੀ ਕੁਛ ਵੀ ਇੱਥੇ ਜਿੱਦਾਂ ਦੇ ਹਾਲਾਤ ਹੋਏ ਜੀ।
ਨੁਕਸਾਨ ਹੋ ਰਿਹਾ ਇਹ ਦਿਨ, ਜਾਨੀ ਨੁਕਸਾਨ।
ਬਹੁਤ ਭਾਜੀ ਨੁਕਸਾਨ ਹੋਇਆ, ਬਹੁਤ ਜਾਨੀ ਨੁਕਸਾਨ, ਪੰਦਰਾਂ ਵੀਹ ਕੁ ਮੌਤਾਂ ਅਸੀਂ ਦੇਖ ਲਈਆਂ ਇੱਥੇ ਭਾਜੀ।
ਅੱਛਾ, ਜਿਹੜਾ ਉਹ ਵਿਅਕਤੀ ਦੀ ਮੌਤ ਹੋਈ ਹੈ, ਦੱਸਿਆ ਜਾ ਰਿਹਾ ਪ੍ਰਵਾਸੀ ਹੈ ਔਰ ਰੋਡ ਕ੍ਰਾਸ ਕਰ ਰਿਹਾ ਸੀ ਕਿ ਕੀ ਕਰ ਰਿਹਾ ਸੀ?
ਹਾਂਜੀ ਬਿਲਕੁਲ ਜੀ। ਦੇਖੋ ਭਾਜੀ, ਇਹਦੇ ਬਾਰੇ ਨਹੀਂ ਪਤਾ, ਇਹ ਤਾਂ ਜਦੋਂ ਦੇਖਿਆ ਸੀ ਵੀ ਉੱਥੇ ਬੰਦਾ ਪਿਆ ਆ, ਇਹ ਨਹੀਂ ਪਤਾ ਇੱਧਰੋਂ ਉੱਧਰ ਨੂੰ ਚੱਲਾ ਸੀ ਜਾਂ ਉੱਧਰੋਂ ਇੱਧਰ ਨੂੰ ਆ ਰਿਹਾ ਸੀ, ਇਹਦੇ ਬਾਰੇ ਨਹੀਂ ਪਤਾ ਹੈ। ਉਹ ਤਾਂ ਜਦੋਂ ਨਿਕਲੇ ਬਾਹਰ ਫਿਰ ਪਤਾ ਲੱਗਿਆ ਵੀ ਬੰਦਾ ਉੱਥੇ ਡਿੱਗਿਆ ਪਿਆ।
ਅੱਛਾ, ਇੱਕ ਆਫ ਕੈਮਰਾ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ, ਪਿੱਛੇ ਐਂਗਲ ਜਿਹਾ ਬਣਦਾ, ਉਹ ਜੜੀ ਬੂਟੀ ਬਹੁਤ ਹੈ, ਪਿੱਛੇ ਜੱਜਮੈਂਟ ਵੀ ਨਹੀਂ ਹੁੰਦੀ ਨਾ, ਨਾ ਕ੍ਰਾਸ ਕਰਨ ਵਾਲੇ ਨੂੰ ਨਾ ਆਉਣ ਵਾਲੇ ਨੂੰ।
ਹਾਂਜੀ, ਨਹੀਂ ਹੁੰਦੀ ਭਾਜੀ ਜੱਜਮੈਂਟ, ਬਿਲਕੁਲ ਨਹੀਂ, ਬਿਲਕੁਲ ਜੀ ਨਹੀਂ ਹੁੰਦੀ ਭਾਜੀ, ਨਹੀਂ ਹੁੰਦੀ ਬਿਲਕੁਲ।
ਫਿਰ ਉਸੇ ਵੇਲੇ ਮੌਕੇ ਤੇ ਡੈਡ ਡੈਥ ਹੋ ਗਈ ਸੀ,
ਭਾਜੀ ਸ਼ਾਇਦ ਉਸ ਵੇਲੇ ਮਾੜੇ ਮੋਟਾ ਸਾਹ ਹੋਵੇ, ਜਦੋਂ ਦੁਬਾਰਾ ਦੂਜੀ ਗੱਡੀ ਵੱਜੀ ਫਿਰ ਤਾਂ ਖਤਮ ਸੀ, ਉੱਪਰੋਂ ਤੀਜੀ ਗੱਡੀ ਚੜ੍ਹ ਗਈ ਭਾਜੀ, ਫਿਰ ਤਾਂ ਮੌਕੇ ਤੇ ਬੰਦੇ ਡੈੱਡ।
ਫਿਰ ਸੜਕ ਦੇ ਉੱਤੇ ਡੈੱਡ ਬੋਡੀ ਪਈ ਸੀ,
ਇਹ ਚੱਕ ਕੇ ਮੁੰਡਿਆਂ ਨੇ ਮਾੜੀ ਸਾਈਡ ਤੇ ਕੀਤੀ, ਆਪਣੇ ਤੌਰ ਤੇ ਮੁੰਡਿਆਂ ਨੇ ਗੱਡੀਆਂ ਨੂੰ ਹੌਲੀ ਕਰਨੇ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਬਹੁਤ ਭਾਜੀ ਸਪੀਡ ਇੰਨੀ ਆ ਵੀ ਅੱਜ ਤਾਂ ਬਾਕੀਆਂ ਨੂੰ ਵੀ ਕਿਹਾ ਭਰਾ ਤੁਸੀਂ ਸਾਈਡ ਤੇ ਆ ਜਾਓ, ਕੁਛ ਨਹੀਂ ਪਤਾ ਹੈਗਾ ਇੱਦਾਂ ਦਾ ਹੋਰ ਨੁਕਸਾਨ ਵੀ ਹੋ ਸਕਦਾ ਆ, ਹੈ ਨਾ।
ਪਿੱਛੋਂ ਸਪੀਡ ਤੇ ਵੀ ਹੋ। ਹਾਂ, ਕੋਈ ਹੋਰ ਨੁਕਸਾਨ ਨਾ ਹੋਵੇ। ਤੁਹਾਡਾ ਆਪਣਾ ਪਿੰਡ ਕਿਹੜਾ?
ਮੇਰਾ ਪਿੰਡ ਮਹਾਲੋਂ ਆ ਜੀ, ਅਤੇ ਰਾਤ ਕਾਲ ਵੀ ਮੈਂ ਹੀ ਕੀਤੀ ਸੀ, ਐਂਬੂਲੈਂਸ ਨੂੰ ਵੀ ਕੀਤੀ ਸੀਗੀ। ਫਿਰ ਉਹਨਾਂ ਨੇ ਕਿਹਾ ਵੀ ਇੱਕ ਸੌ ਬਾਰਾਂ ਨੰਬਰ 'ਤੇ ਕਰੋ, ਉਹਨਾਂ ਨੂੰ ਕੀਤਾ ਕੰਟਰੋਲ ਰੂਮ ਨੂੰ, ਉਹਨਾਂ ਦੀਆਂ ਗੱਡੀਆਂ।
ਅੱਛਾ, ਸਾਨੂੰ ਵੀ ਕੱਲ ਰਾਤੀ ਕਾਲ ਆਈ ਸੀ, ਕਹਿੰਦੇ ਕਿ ਚੀਥੜੇ ਉੜ ਗਏ ਬੰਦੇ ਦੇ, ਮਤਲਬ ਚਿਹਰਾ ਫਟ ਗਿਆ ਸੀ।
ਮੈਂ ਕਿਹਾ ਜੀ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਚਿਹਰਾ ਫਟ ਗਿਆ, ਲੱਤਾਂ ਬਾਹਾਂ ਸਭ ਟੁੱਟ ਗਈਆਂ, ਕੁਛ ਬੋਡੀ ਦੇ ਕਈ ਅੰਗ ਤਾਂ ਮੇਰਾ ਖਿਆਲ ਵੀ ਉਹਦੇ ਨਾਲ ਨਹੀਂ ਹੋਣਗੇ ਭਾਜੀ ਇੰਨਾ।
ਫਿਰ ਉਹਨੂੰ ਇਕੱਠਾ ਕਿੱਦਾਂ ਕੀਤਾ?
ਉੱਥੇ ਬਸ ਜਿੰਨੀ ਕੁ ਬੋਡੀ ਸੀਗੀ ਉਹਨੂੰ ਇਕੱਠਾ ਕਰਕੇ ਫਿਰ ਲੈ ਗਏ ਉਹ ਪਾ ਕੇ ਭਾਜੀ ਸਿਵਲ 'ਚ ਲੈ ਕੇ ਗਏ ਹੋਣੇ ਭਾਜੀ ਉਹ ਗੱਡੀ।
ਸਿਵਲ ਹਸਪੀਟਲ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ,
ਹਾਂਜੀ, ਪ੍ਰਸ਼ਾਸਨ ਵੀ ਪਹੁੰਚ ਗਿਆ ਸੀ, ਟਾਈਮ ਨਾਲ ਆ ਗਿਆ ਸੀ, ਐਂਬੂਲੈਂਸ ਵੀ ਆ ਗਈ ਸੀਗੀ। ਅਤੇ ਬਹੁਤ ਦਰਦਨਾਕ ਹਾਦਸਾ, ਇੰਨਾ ਭਿਆਨਕ ਸੀ ਭਾਜੀ। ਆ ਸਾਡੇ ਕੋਲ ਭਰਜਾਈ ਹੋਣੀ ਦੁਕਾਨ ਕਰਦੇ, ਉਹਨਾਂ ਨੇ ਚੀਕਾਂ ਮਾਰੀਆਂ ਜਦੋਂ ਦੁਬਾਰਾ ਗੱਡੀ ਵੱਜੀ। ਸਾਡੇ ਕੋਲ ਬੱਚਾ ਸੀ ਨਾਲ ਉਹਨਾਂ ਦੇ, ਉਹਨਾਂ ਨੂੰ ਕਿਹਾ ਤੁਸੀਂ ਬੱਚੇ ਨੂੰ ਲੈ ਕੇ ਸਾਈਡ 'ਤੇ ਹੋ ਜਾਓ, ਪਤਾ ਨਹੀਂ ਨਹੀਂ ਦੇਖਣਾ।
ਦਿਲ ਦਹਿਲ ਜਾਂਦਾ, ਘਬਰਾ ਜਾਂਦਾ ਬੰਦਾ।
ਮੈਂ ਕਿਹਾ ਜੀ ਭਾਜੀ ਛੱਡ ਦਿਓ ਗੱਲ, ਬਹੁਤ ਜੀ ਬਿਲਕੁਲ ਜੀ।
ਤੁਸੀਂ ਵੀ ਨਾਲ ਹੀ ਸੀ?
ਇੱਥੇ ਸੀਗੇ ਇੱਥੇ ਸੀਗੇ
ਹਾਂਜੀ ਹਾਂਜੀ ਬਿਲਕੁਲ ਨਾਲ ਹੀ ਸੀ ਭਾਜੀ ਇੱਥੇ ਹੀ।
ਤੁਹਾਡਾ ਕੀ ਨਾਮ?
ਮੇਰਾ ਨਾਂ ਰਾਮਾ ਜੀ। ਹਾਂਜੀ, ਸੇਮ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸਾਰੇ ਬਾਹਰ ਨੱਠੇ ਆਏ ਤੇ ਮਤਲਬ ਦੇਖਿਆ ਤਾਂ ਮਤਲਬ
ਉਹੀ ਸੇਮ ਸਿਚੁਏਸ਼ਨ? ਹਾਂਜੀ, ਸੇਮ ਹੈ ਜੀ। ਆਪਣੇ ਚਿੱਤੋਂ ਕੋਸ਼ਿਸ਼ ਕੀਤੀ, ਪਰ ਗੱਡੀਆਂ ਦਾ ਗੱਡੀਆਂ ਦੀਆਂ ਸਪੀਡ ਨਾਲ
ਕੋਸ਼ਿਸ਼ ਕੀਤੀ ਪਰ ਭਾਜੀ ਗੱਡੀਆਂ ਦਾ ਕਾਫਲਾ ਐਡਾ ਬੜਾ ਸੀਗਾ, ਸਾਨੂੰ ਸੜਕ ਕ੍ਰੋਸ ਕਰਨੇ ਨੂੰ ਟਾਈਮ ਹੀ ਨਹੀਂ ਮਿਲਿਆ ਜੀ ਉੱਧਰ ਨੂੰ।
ਲੈ ਨਹੀਂ ਦਿੱਤੀ
ਉਹ ਬੇਬਸ ਹੋ ਜਾਂਦਾ ਨਾ ਬੰਦਾ।
ਇੱਦਾਂ ਹੋਈ ਭਾਜੀ, ਬਹੁਤ ਬੇਬਸ ਸੀ ਭਾਜੀ, ਬਿਲਕੁਲ।
ਚਲੋ ਠੀਕ ਹੈ ਜਗਤਾਰ ਵੀਰ, ਬਹੁਤ ਮਿਹਰਬਾਨੀ, ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ।
ਠੀਕ ਆ, thank you ਭਾਜੀ, ਸ਼ੁਕਰੀਆ।
ਜਗਤਾਰ ਵੀਰ, ਰਾਮਾ ਵੀਰ, ਇਹਨਾਂ ਦਾ ਪਿੱਛੇ ਹੋਟਲ ਹੈ,
ਆ ਮੁੰਡੇ ਲੱਗੇ ਹੋਆ ਜੀ ਹੁਣ ਆਪਣੇ ਤੌਰ ਤੇ, ਉਹ ਰਿਫਲੈਕਟਰ
ਰਿਫਲੈਕਟਰ ਲਾਉਣ ਲੱਗੇ
ਉਹ
ਲਾ ਰਹੇ ਆ,
ਹੋਏ।
ਰੇਡੀਅਮ ਜੇ ਰੇਡੀਅਮ ਦੀ ਹੈ
ਕਹਿੰਦੇ ਭਾਜੀ, ਉਹ ਕਹਿੰਦੇ ਭਾਜੀ ਲੈ ਕੇ ਆਏ, ਮੈਂ ਕਿਹਾ ਯਾਰ ਲਗਾ ਦਿਓ, ਹੋ ਸਕਦਾ ਇਹਦੇ ਨਾਲ ਹੀ ਕਿਸੇ ਦਾ ਕੋਈ ਮਾੜਾ ਮੋਟਾ।
ਕੋਈ ਮਾੜਾ ਮੋਟਾ
ਮਾੜਾ ਮੋਟਾ ਫਰਕ।
ਬਿਲਕੁਲ ਜੀ ਬਿਲਕੁਲ, ਲਾਈਟਾਂ ਦੀ ਭਾਜੀ ਬਹੁਤ ਵੱਡੀ ਪ੍ਰੋਬਲਮ ਹੈ ਇੱਥੇ, ਚਾਹੀਦੀਆਂ ਜਿੱਦਾਂ।
ਚਲੋ ਅੰਦਾਜ਼ਾ ਤਾਂ ਹੋਵੇ। ਇਹ ਰੇਡੀਅਮ ਦੀ ਪੱਟੀ ਲਾ ਰਹੇ ਨੇ ਹੁਣ।
ਹਾਂਜੀ, ਉਹ ਤਾਂ ਮੁੰਡੇ ਲਾਈ ਆ ਤੇ ਰਾਤ ਨੂੰ ਤਾਂ ਦੀਂਦਾ ਨਹੀਂ, ਤਾਂ ਚਲੋ ਸਾਡੇ ਕੰਮ ਕਾਰ ਵਾ, ਹੋਟਲ ਵਾ, ਲਾਈਟਾਂ ਚੱਲਦੀਆਂ ਰਹਿੰਦੀਆਂ, ਜੇ ਇਹ ਵੀ ਨਾ ਹੋਣ ਤਾਂ ਬਿਲਕੁਲ ਅੰਧੇਰਾ ਹੋਵੇ, ਇੱਥੇ ਲੰਘਣਾ ਮੁਸ਼ਕਿਲ।
ਹਾਂਜੀ ਹਾਂਜੀ, ਰੇਡੀਓ।
ਕ੍ਰਾਸ ਲੋਕਾਂ ਨੇ ਕਰਨਾ ਹੀ।
ਕਰਨਾ ਹੀ ਆ ਭਾਜੀ, ਜਾਣਾ ਹੀ ਆ ਜੀ। ਕੋਈ ਬਸੋਂ ਮਹਾਲੋਂ ਦੀ ਇੱਧਰ ਕਲੋਨੀ ਆ ਜੀ, ਆਉਣਾ
ਹੁਣ ਜਿਹੜੇ ਪਿੰਡ ਆ ਉਹਨਾਂ ਨੂੰ ਰਾਸਤਾ ਤਾਂ ਇਹੀ ਲੱਗਦਾ ਸ਼ਹਿਰ ਜਾਣ ਨੂੰ।
ਹਾਂਜੀ ਹਾਂਜੀ, ਇਹੀ ਹੈ ਭਾਜੀ।
ਰਸਤਾ ਵੀ ਆ ਬੱਸੋਂ ਅੱਧੀ ਪਿੰਡ ਦੀ ਇੱਧਰ ਆਉਣ ਰਹਿੰਦਾ ਹੀ ਆ ਭਾਜੀ, ਹਰ ਵੇਲੇ ਆਉਣਾ ਜਾਣਾ ਜੀ।
ਇਹ ਵੱਡਾ ਪੁਆਇੰਟ ਦੱਸਿਆ ਤੁਸੀਂ, ਸ਼ੁਕਰੀਆ ਜਗਤਾਰ ਵੀਰ।
ਬਿਲਕੁਲ ਜੀ, ਇਹ ਰਹਿੰਦਾ ਹੀ ਆ ਜਾਣਾ। ਠੀਕ ਹੈ ਭਾਜੀ, ਠੀਕ ਹੈ।
ਠੀਕ ਹੈ। ਔਰ ਜਗਤਾਰ ਵੀਰ, ਰਾਮੇ ਵੀਰ ਨੇ ਦੱਸਿਆ, ਕਹਿੰਦੇ ਕਿ ਕ੍ਰਾਸ ਕਰਨ ਲਈ ਅੱਧਾ ਪਿੰਡ ਇੱਧਰ ਆ ਸ਼ਹਿਰ ਤੋਂ, ਸੜਕ ਤੋਂ, ਅੱਧਾ ਪਿੰਡ ਇੱਧਰ ਆ, ਤਾਂ ਆਉਣ ਜਾਣ 'ਚ ਦਿੱਕਤ ਆਉਂਦੀ ਹੈ। ਕ੍ਰਾਸਿੰਗ ਬਹੁਤ ਵਾਰ ਹੁੰਦੀ ਆ, ਸਕੂਲ ਦੇ ਬੱਚੇ ਆਉਂਦੇ ਜਾਂਦੇ ਆ, ਉਹ ਜਿਵੇਂ ਨੌਜਵਾਨ ਵੀ ਖੜੇ, ਉਹ ਗੱਡੀਆਂ ਵੀ ਖੜੀਆਂ, ਔਰ ਗੱਡੀਆਂ ਇੰਨੀ ਸਪੀਡ 'ਚ ਆਉਂਦੀਆਂ, ਜਦੋਂ ਦੇ ਅਸੀਂ ਵੀ ਖੜੇ ਆ ਸ਼ਾਇਦ ਹੀ ਕੋਈ ਇਹੋ ਜਿਹਾ ਮਿੰਟ ਹੋਵੇ ਜਦੋਂ ਲੱਗਿਆ ਹੋਵੇ ਕਿ ਸੜਕ ਸੁੰਨੀ ਆ, ਨਹੀਂ ਤਾਂ ਕਾਫਲੇ ਦੇ ਕਾਫਲੇ ਆਈ ਜਾਂਦੇ ਜਾਈ ਜਾਂਦੇ, ਗੱਡੀਆਂ ਬਹੁਤ ਸਪੀਡ 'ਚ ਆਉਂਦੀਆਂ, ਤਾਂ ਪਿੰਡ ਵਾਸੀ ਉਹ ਪਰੇਸ਼ਾਨ ਹੁੰਦੇ ਆ, ਕਿਉਂਕਿ ਜਦੋਂ ਕ੍ਰਾਸ ਕਰਨਾ ਨਾ ਤਾਂ ਕੋਈ ਟ੍ਰੈਫਿਕ ਲਾਈਟ ਮਤਲਬ ਆਹ ਚੱਲਦੀਆਂ, ਲੇਕਿਨ ਇਹ ਔਰੇਂਜ ਔਰੇਂਜ ਹੀ ਹੋਈ ਜਾਂਦੀਆਂ, ਇਹਦੇ ਇਹਦੇ ਨਾਲ ਕੋਈ ਜੱਜਮੈਂਟ ਨਹੀਂ ਹੁੰਦੀ। ਨਾ ਤਾਂ ਪ੍ਰੋਪਰ ਟ੍ਰੈਫਿਕ ਲਾਈਟਸ ਨੇ, ਔਰੇਂਜ, ਰੈੱਡ, ਗ੍ਰੀਨ, ਨਾ ਬੈਰੀਗੇਟ ਆ। ਆਉਣ ਜਾਣ 'ਚ ਦਿੱਕਤ ਬਹੁਤ ਹੈ ਤੇ ਹਾਦਸੇ ਬਹੁਤ ਭਾਰੇ ਹੋ ਜਾਂਦੇ ਆ। ਜਿਵੇਂ ਜਗਤਾਰ ਵੀਰ ਨੇ ਕਿਹਾ ਕਿ ਪੰਦਰਾਂ ਵੀਹ ਮੌਤਾਂ ਕਹਿੰਦੇ ਮੈਂ ਦੇਖ ਚੁੱਕਾ ਪਿਛਲੇ ਡੇਢ ਕੁ ਦੋ ਸਾਲਾਂ 'ਚ, ਤਾਂ ਬਹੁਤ ਹੀ ਦਰਦਨਾਕ ਜਿਹੜੀਆਂ ਮੌਤਾਂ ਇੱਥੇ ਹੁੰਦੀਆਂ ਰਹੀਆਂ। ਥੋੜ੍ਹੇ ਦਿਨ ਪਹਿਲਾਂ ਪਿੱਛੇ ਵੀ ਅਸੀਂ ਦੋ ਸੌ ਮੀਟਰ ਪਿੱਛੇਲਾ ਵੀ ਇੱਕ ਹਾਦਸਾ ਦਿਖਾਇਆ ਸੀ ਕਿ ਅਲਟੋ ਗੱਡੀ ਜਿਹੜੀ ਹੈ ਉਹ ਇਨੋਵਾ ਗੱਡੀ ਨਾਲ ਟਕਰਾ ਜਾਂਦੀ, ਉੱਥੇ ਵੀ ਨੁਕਸਾਨ ਹੋਇਆ ਸੀ। ਤੇ ਹੋਰ ਜਾਨੀ ਨੁਕਸਾਨ ਨਾ ਹੋਵੇ, ਹੋਰ ਗੱਡੀਆਂ ਦੇ accident ਨਾ ਹੋਣ, ਉਹਦੇ ਲਈ ਉਪਰਾਲੇ ਕਰਨੇ ਚਾਹੀਦੇ ਆ। ਔਰ ਬੜਾ ਹੀ ਦੁੱਖ ਲੱਗਿਆ ਸੁਣ ਕੇ ਕਿ ਗੱਡੀਆਂ ਦੇ ਚਿੱਥੜੇ ਉੱਡਦੇ ਤਾਂ ਬਹੁਤ ਵਾਰ ਸੁਣੇ ਸੀਗੇ, ਬਹੁਤ ਵਾਰ ਸੁਣੇ ਸੀ, ਲੇਕਿਨ ਕੱਲ੍ਹ ਰਾਤੀ ਕਹਿੰਦੇ ਬੰਦੇ ਦੇ ਚਿੱਥੜੇ ਉੱਡ ਗਏ ਔਰ ਅੰਗ ਅੰਗ ਜਿਹੜਾ ਖਿੱਲਰ ਗਿਆ। ਤਾਂ ਹਮਦਰਦੀ, ਅਫਸੋਸ ਹੈ, ਲੇਕਿਨ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਸਟਰੀਟ ਲਾਈਟ ਹੋਣੀ ਚਾਹੀਦੀ ਹੈ, ਸਪੀਡ ਦੀ ਲਿਮਟ ਹੋਣੀ ਚਾਹੀਦੀ ਹੈ, ਐਰੋ ਮਾਰਕਸ ਹੋਣੇ ਚਾਹੀਦੇ ਆ, ਸਾਈਨ ਬੋਰਡ ਹੋਣੇ ਚਾਹੀਦੇ ਆ, ਜਿੱਥੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ ਕਿ ਗੱਡੀ ਭਾਈ ਹੌਲੀ ਚਲਾਓ। ਔਰ ਕਦੇ ਵੀ ਨਾ ਨਾਲੋਂ ਦੇਰ ਭਲੀ ਹੁੰਦੀ ਹੈ, ਨਜ਼ਰ ਹਟੀ ਦੁਰਘਟਨਾ ਘਟੀ, ਔਰ ਇੱਥੇ ਦੁਰਘਟਨਾ ਘਟ ਗਈ ਤੇ ਕਿਸੇ ਦਾ ਘਰ ਮੁੱਦਾ ਪੈ ਗਿਆ। ਅਫਸੋਸ ਹੈ, ਪਰ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।